ਲਓ ਜੀ, ਆਹ ਜੋੜੇ ਦਾ ਸੌਦਾ ਚੱਲ ਰਿਹਾ ਜੰਗੀਰਾਣਾ ਬੱਕਰਾ ਮੰਡੀ ਤੇ। ਦੋ ਬੱਕਰੇ ਆ, ਬਾਈ ਲੈ ਕੇ ਆਇਆ। ਬਾਈ ਜੀ, ਕਿਹੜਾ ਪਿੰਡ ਆਪਣਾ? ਨਿੱਕੇ ਖੁਰਦ, ਚੁੱਗੇ ਖੁਰਦ।
ਮੇਰਾ ਪਿੰਡ ਹੀ ਹੈ।
ਅੱਛਾ ਅੱਛਾ, ਫੇਰ ਤਾਂ ਯਾਰ ਤੂੰ ਫਿਰ ਕਰੜਾ ਕਰੀ ਖੜਾ ਕੰਮ, ਦੱਸ ਇਹਨੂੰ ਕੁਛ।
ਮੈਂ
ਫਿਰ ਤੂੰ ਦੱਸ ਬਾਈ, ਹੈਂ?
ਮੇਰੀ ਬਣਦੀ ਨਹੀਂ ਯਾਰ, ਕਬਾੜ ਗਿਆ ਮੈਂ ਕਿਹਾ ਦੋ।
ਕਬਾੜ ਗਿਆ ਤੇ ਜੋ ਜਦੋਂ ਕਬਾੜ ਗਿਆ, ਜਦੋਂ ਬੋਲਿਆ ਉਦੋਂ ਕੀ ਬੋਲਿਆ ਸੀ?
ਪਾਏ ਇਹਦੇ।
ਨਹੀਂ ਯਾਰ, ਇਹ ਤਾਂ ਗੱਲ ਗਲਤ ਆ। ਤੂੰ ਯਾਰ ਅਣਜਾਣ ਬੰਦਾ, ਤੇਰੇ ਪਿੰਡ ਦਾ ਇਹ ਬੰਦਾ, ਤੇ ਇਹਨੂੰ ਸਮਝਾ ਵੀ ਆ ਭਾਈ।
ਰੁਪਏ ਲਾ ਫੜ ਕੇ।
ਤੂੰ ਵੀ ਦੱਸ, ਤੂੰ ਵੀ ਝੇਡਾਂ ਕਰੀ ਜਾਂਦਾ।
7000 ਦਾ ਦੇਊਂਗਾ।
ਕੀ ਓਏ?
ਬੱਕਰਾ।
ਇਹਦਾ ਤਾਂ ਯਾਰ ਤੁਸੀਂ ਉਹ ਤੇ ਕਿੱਧਰ ਲਾ ਲਿਆ।
ਕਿਹੜਾ ਸੌਦਾ ਚੱਲੀ ਜਾਂਦਾ ਤੁਹਾਡਾ? ਅੱਡ ਚੱਲੀ ਜਾਂਦਾ ਆ। ਇਹਦੇ ਗਾਈ ਦੀ ਗੱਲ ਕਰ, ਸਮਝਾ ਬਾਈ ਨੂੰ।
ਦੱਸ।
ਮੈਂ ਤਾਂ ਦੱਸਤਾ ਬਾਈ।
ਹੋਰ ਦੱਸ ਥੋੜਾ ਜਿਹਾ।
8000 ਤੋਂ ਘੱਟ।
ਹਾਂ ਬਈ।
6000 ਰੁਪਏ ਦੇ ਦਿੰਦੇ ਆ, ਦੇਖ ਲੈ ਜੋ।
ਓ ਯਾਰ, ਪੈਸੇ ਕੱਢ ਲੈ ਯਾਰ, ਦਬਾ ਦਿੰਨੇ ਜੇ ਫਿਰ ਪੈਸੇ ਤਾਂ ਕੱਢ ਕੁਛ ਯਾਰ। ਅਸੀਂ ਤਾਂ ਸੰਨ ਚ ਬੈਠੇ, ਉਧਰ ਝਾਕੀ ਜਾਂਦੇ ਇਹਨਾਂ ਨਹੀਂ। ਤੇਰਾ 8 ਨਹੀਂ, ਉਹ ਤੇਰਾ ਛੀਣੀਆਂ ਵਾਲਾ ਬਈ ਓਏ।
ਫੜ ਲਾ ਹੁਣ, ਮੋੜੀ ਨਾ।
ਫੜ ਲਾ, ਫੜੇਗਾ ਤਾਂ
ਫੜ ਤਾਂ ਲੈ ਮੋੜਦੀ ਆ ਭੈਣ ਦੇ।
6,500 ਦੇ ਹੋ ਗਏ। ਆਪਾਂ ਨੂੰ ਪੁੱਛਿਆ ਨਹੀਂ ਤੇ ਪਾਸੇ ਬੈਠਾ ਦੋ ਕੋ ਤੇ।
ਚਲੋ ਬੋਣੀ ਕਰਨੀ ਆ ਤੇ ਉਹ ਯਾਰ।
ਦੇ ਦੇ ਬਾਈ, ਸਹੀ ਆ ਪੈਸੇ। ਜੇ ਤਾਂ ਆਥਣ ਦਾ ਹੀ ਬਹਿਣਾ ਤੇਰੀ ਮਰਜ਼ੀ ਆ ਤੇ, ਪਰ ਪੈਸੇ ਬਹੁਤ ਲੱਗ ਗਏ ਆ।
ਹੋਰ ਕੀ ਆ ਨਾ ਤੇਰਾ ਮਨ ਢਿੱਡੋਂ ਦੱਸ ਫਿਰ।
ਤੋਂ ਘੱਟ ਨਹੀਂ ਬਾਈ, 1 ਰੁਪਿਆ ਨਹੀਂ ਘੱਟ।
ਚੱਲ ਫੇਰ ਤੇਰੀ ਸਲਾਹ।
ਲੈ ਫੜਾ ਉਰੇ ਫਿਰ।
6,500 ਦੇ ਹੋ ਗਏ ਤੇ ਲਿਖਾਈ ਆਪਣੋ ਆਪਣੀ।
ਦੇ ਦੇ ਹੁਣ ਯਾਰ।
ਕਿਉਂ?
7000 ਦੇ ਦੇਵਾਂਗੇ।
ਜੇ 7000 ਚੋਂ ਲਿਖਾਈ ਕਰਾ ਦੀ।
ਚੱਕ।
ਹੋ ਗਏ।
ਹੋ ਗਏ।
ਦਿਓ ਪੈਸੇ।
ਬਸ ਠੀਕ ਆ। ਲੈ ਵੀ ਮੂੰਹ ਐਨ ਪਰੇ ਨੂੰ ਕਰ ਲਾ ਹੁਣ।
ਲਿਖਾਈ ਕਰਾ ਦੀ। ਕਹਾਣੀ ਪਕੜਨਾ, ਇਹਦੇ ਚ ਕੀ ਗੱਲ ਹੈਗੀ?
ਇਹਨੂੰ ਬਾਈ ਨੂੰ।
ਲੈ ਦੇ ਪੈਸੇ ਬਾਈ ਉਹਨੂੰ।
ਤੇ ਲਿਖਾਈ ਉਹਦੀ ਆ।
ਆਹ ਲਿਖਾਈ ਉਹਨੇ ਦੇਣੀ ਹੈ।
ਲਓ ਵੀ, ਪੂਰੇ 7000 ਚ ਸੌਦਾ ਹੋਇਆ, ਲਿਖਾਈ ਬਾਈ ਦੀ ਆ। ਬਾਈ ਚੁੱਗੇ ਕਲਾਂ ਦਾ ਪਿੰਡ ਦਾ, ਬਾਈ ਨਹਿਰੂ ਦੇ ਪਿੰਡ ਦਾ ਬਾਈ, ਤੇ ਬੱਬੂ ਛੱਤਿਆਣੇ ਵਾਲੇ ਨੇ ਬੱਕਰੇ ਲਏ ਆ। ਤੇ ਹਜੇ ਪੱਠ ਦਾ ਸੌਦਾ ਵਿੱਚੇ ਚੱਲੀ ਜਾਂਦਾ ਤੇ ਨਾਲ ਦੀ ਨਾਲ ਬੱਕਰੇ ਵੀ ਇਸੇ ਬਾਈ ਕੋਲੇ ਹੀ ਆ।
ਲਿਆ ਕਾਪੀ ਹੈ ਤੇਰੀ, ਕਾਪੀ ਮਾਰੀ।
ਹਾਂਜੀ।
ਬੋਣੀ ਕੱਲੀ।
ਠੀਕ ਆ ਜੀ ਬਾਈ।
ਚੜਾ ਦੇ। ਚੜਾ ਦੇ ਵੀਡੀਓ, 100 ਰੁਪਿਆ, 100 ਰੁਪਿਆ ਨਗਦਾ ਪਾ ਦੀ ਵਿੱਚ।
ਧੰਨਵਾਦ।
ਬੋਲਦਾ ਨਹੀਂ।
ਅੱਛਾ, ਆਹ ਸੌਦਾ ਸਾਹਮਣੇ ਜਿਹੜੀ ਪੱਠ ਤੁਸੀਂ ਦੇਖ ਰਹੇ ਹੋ ਦੋਸਤੋ, ਇੱਕ ਜੰਗੀਰਾਣਾ ਮੰਡੀ ਤੇ ਇਹ ਸੌਦਾ ਹੋਇਆ।
4000।
ਤੇ ਆਪਾਂ ਗੱਲਬਾਤ ਕਰਦੇ ਆਂ ਵੀ ਪ੍ਰਧਾਨ ਜੀ, ਕਿਹਦੇ ਕੋਲੇ ਸੀ ਇਹ ਪੱਠ?
ਆ ਮੁੰਡੇ ਕੋਲੇ ਸੀਗੇ।
ਕੁਲਦੀਪ ਕੋਲੇ ਸੀ?
ਨਹਿਰੂ ਕੋਲੇ, ਨਹਿਰੂ।
ਬਾਈ ਨਹਿਰੂ ਕੋਲੇ ਸੀ?
ਹਾਂ।
ਨਹਿਰੂ ਬਾਈ, ਕਿਹਨੂੰ ਵੇਚਤੀ ਇਹ?
ਇਹ ਬਾਈ ਇਹਨੇ ਧੱਕਾ ਜਿਹਾ ਕਰ ਲਿਆ।
ਕੁਲਦੀਪ, ਕਿਉਂ ਬਾਈ ਕੁਲਦੀਪ, ਤੂੰ ਲੈ ਲਈ ਇਹ? ਠੀਕ ਆ। ਤੇ ਖੀਰੀ ਆ ਬਾਈ ਇਹ?
ਹਾਂ।
ਠੀਕ ਆ। ਕਿੰਨੇ ਦੀ ਵੇਚਤੀ ਬਾਈ?
ਧੱਕਾ ਹੀ ਹੋਇਆ। ਲਿਖਾਈ ਇਹਨੇ ਕਰਾਉਣੀ। ਲਿਖਾਈ ਇਹਨੇ ਕਰਾਉਣੀ ਆ, ਮੈਂ ਬੋਲੀ ਜਾਂਦਾ।
ਅੱਛਾ, ਹਜੇ ਇਹਦਾ ਮਤਲਬ ਕਲੀਅਰ ਨਹੀਂ ਹੋਇਆ।
ਹੋ ਗਿਆ, ਕਲੀਅਰ ਹੀ ਹੈ। ਉਹ ਤਾਂ ਆਪਦੇ ਇੱਕ ਖੁਰਨੀ ਦੇ ਬੱਚੇ ਆਪ ਦੀ ਬੋਲੀ ਜਾਂਦੇ ਆ ਤਾਂ।
ਉਹਨੇ ਕਰਾਉਣੀ ਆ ਲਿਖਾਈ।
ਅੱਛਾ।
200 ਘੱਟ ਲਈ ਸੀ ਆਪਾਂ।
ਪੈਸੇ ਆ ਗਏ?
ਪੈਸੇ ਆ ਗਏ, ਆ ਲੈ।
ਲੈ ਵੀ ਕਰ ਲਾ, ਪੈਸੇ ਪੂਰੇ ਕਰ ਪਹਿਲਾਂ ਤਾਂ, ਤੇ ਫੇਰ ਕਰਦੇ ਆ ਲਿਖਾਈ ਦੀ ਤੁਹਾਡੇ ਨਾਲ ਗੱਲਬਾਤ।
3 4 ਹੋ ਗਏ।
4000 ਹੋ ਗਿਆ। ਹਾਂ ਬਾਈ, ਹੁਣ ਦੱਸੋ ਕਿਵੇਂ ਕਰਨੀ ਲਿਖਾਈ?
ਲਿਖਾਈ ਆਪੋ ਆਪਦੀ ਆ ਨਾ, ਦੋਨਾਂ ਨੂੰ ਨਹੀਂ ਮਾਰਦੇ ਆਪਾਂ।
ਚਲੋ ਠੀਕ ਆ ਜੀ, ਪੱਠ ਦੇਖ ਲਓ।
ਠੀਕ ਆ ਨਾ, ਦੋਨਾਂ ਦੀ ਆ।
ਆਹ ਤਾਂ ਹੈ ਨਾ ਗੱਲ, ਹੁਣ ਵਿਚਾਲੇ ਤਾਂ ਬੰਦਾ ਤੈਨੂੰ ਪੁੱਛ ਹੀ ਨਾ ਵੀ ਕਿਹਦੀ ਲਿਖਾਈ ਹੈ।
ਸਹੀ ਆ, ਸਹੀ ਆ।
ਹਾਂ, ਉਹ ਮਾਲਕਾਂ ਨੂੰ ਬੋਲਦੇ, ਮਾਲਕ ਤੋਂ ਵੀ ਆਕੜੂਗਾ, ਉਹ ਵੀ ਆਕੜੂਗਾ। ਲਿਖਾਈ ਆਪੋ ਆਪਦੀ ਦੋਨੇ ਤਰ੍ਹਾਂ ਨੂੰ।
ਲਿਖਾਈ ਇਹ ਨਾ ਆਏ ਆ 50-50 ਰੁਪਏ ਦੇਣੇ ਸੀ ਦੋਨਾਂ ਘਰਾਂ ਨੇ।
ਲਓ ਵੀ। ਅੱਛਾ, ਕੀ ਗੱਲ ਬਈ?
ਇਹ ਬੱਚਾ ਛੋਟਾ ਹੈ।
ਅੱਛਾ,
ਨਾਲੇ ਬੰਦੇ ਗਰੀਬ ਆ ਤੁਹਾਡੇ ਜੰਮੀ।
ਠੀਕ ਆ, ਠੀਕ ਆ, ਚਲੋ ਠੀਕ ਆ ਬਾਈ ਜੀ,
ਲੈ ਜਾ ਬਈ।
ਲੈਣ ਵਾਲਾ ਵੀ ਗਰੀਬ ਆ, ਵੇਚਣ ਵਾਲਾ ਵੀ ਗਰੀਬ।
ਅਗਲਾ ਸੌਦਾ ਦਿਖਾਉਣੇ ਆ ਤੁਹਾਨੂੰ ਇਸੇ ਦਾ।
ਹਾਂ, ਉਹ ਮੈਂ ਦੱਸੂਗਾ ਤੈਨੂੰ, ਫੜਾ ਦੇ 100।
ਲੈ ਵੀ ਮੁਰਗੇ ਦਾ ਸੌਦਾ ਚੱਲੀ ਜਾਂਦਾ।
ਯਾਰ ਸਾਰੇ ਫੜਾ ਦੇ ਇਹਨੂੰ, ਤੈਨੂੰ ਦੱਸਾਂਗੇ ਮੈਂ।
400 ਵਧੀਆ। ਪੈਸੇ ਬਹੁਤ ਸਾਰੇ ਫੜਾ ਦੇ, ਪੈਸਾ ਤੇਰਾ ਇੱਕ ਪੰਜ ਪੈਸੇ ਵੇਲੇ ਚੱਲ ਮੈਨੂੰ ਪੁੱਛ ਲਈ।
200 ਬਣਾ ਦੇ, ਖੁਸ਼ ਹੋ ਕੇ।
350 ਮੋੜ ਦੇ ਯਾਰ।
ਆ ਫੜ 400 ਦੇ ਤੇਰਾ ਮੁਰਗਾ ਤੇ ਨਿਬੇੜੋ ਕੰਮ ਆ, ਚੱਕ ਬਈ।
ਚੱਲ ਚੱਕ, ਧਿਆਨ ਦੇ ਕੁਛ।
ਕਿੰਨੇ ਬਾਈ, ਕਿਹੜਾ ਪਿੰਡ ਆਪਣਾ?
ਉਹ ਤਿੰਨ ਦੇ ਦੀਆਂ।
ਜੰਗੀ ਰਾਣਾ। ਕਿੰਨੇ ਨਗ ਲੈ ਕੇ ਆਏ ਸੀ? ਔਖੀ ਨਹੀਂ ਕਰਨਾ। ਕਿੰਨੇ ਨਗ ਲੈ ਕੇ ਆਏ ਸੀ?
ਚਾਰ ਲੈ ਕੇ ਆਏ ਸੀ।
ਚਾਰ ਮੁਰਗੇ ਦੇ ਇੱਕ ਮੁਰਗਾ, ਚਾਰ ਤਿੰਨ ਮੁਰਗੀਆਂ।
ਤਿੰਨ ਮੁਰਗੀਆਂ, ਇੱਕ ਮੁਰਗਾ ਜੀ।
ਕਿੰਨੇ ਦਾ ਵੇਚਤਾ ਬਾਈ?
ਇਹ 350 ਦੀਆਂ ਮੁਰਗੀਆਂ ਹੋ ਗਈਆਂ ਜੀ ਤੇ 400 ਦਾ ਮੁਰਗਾ।
ਠੀਕ ਆ। ਲੈ ਵੀ ਆਹ ਨਗ ਆ ਬਾਈ ਦੇ, ਤੇ ਵਧੀਆ ਵੇਖ ਗਏ ਬਾਈ ਤੇਰੇ, ਹੁਣ ਗਰਮੀ ਆ ਗਈ ਆ।
ਜੀਤਾ ਜੱਸੇ ਵਾਲੇ ਨੂੰ ਸੌਦਾ ਕਰਾਇਆਗਾ ਆ ਬੰਦੇ ਲੈ ਕੋਨੇ ਜਣੇ
ਹਾਂ, ਤੇ ਆ ਐਮਐਲਏ ਸਾਹਿਬ ਨੇ ਸੌਦਾ ਕਰਾਇਆ ਤੇ ਬਾਈ ਮਨਦੀਪ ਨੇ ਲਈ ਬਠਿੰਡੇ ਵਾਲੇ ਨੇ।
ਵੇਚੀ ਨਾ।
ਠੀਕ ਆ ਬਾਈ, ਦੇ ਦੇ ਪੈਸੇ ਬਾਈ।
ਸਹੀ ਹੈ, ਸਹੀ ਹੈ।
ਦੇ ਦੇ ਬਾਈ।
ਬਹੁਤ ਬਹੁਤ ਧੰਨਵਾਦ।
ਚੱਕ ਬਈ ਆ ਮੁਰਗੇ ਲੈ ਜਾ।
ਚੱਕੋ ਬਾਈ, ਮੁਰਗਾ ਖਾਲੀ।
ਮੁਰਗਾ ਖਾਲੀ ਹੈ ਯਾਰ।
ਹੁਣ ਪਾਲਾ, ਮੈਂ ਸੌਦੇ ਕਰਾਉਣ ਵਾਲਾ ਕਰਾਈ ਜਾਣਾ ਮੈਂ ਤੇਰਾ ਵਧੀਆ
ਨਹੀਂ ਮੈਂ ਕਿਹਾ ਲਈ ਇਹਨੇ।
ਬਾਈ ਜੀ, ਕਿਹੜਾ ਪਿੰਡ ਆਪਣਾ ਜੀ?
ਆ ਯਾਰ। ਮੈਂ 4000 ਰੁਪਏ ਦਾ ਮਕਾਤਾ ਜੀ, ਜਵਾਕਾਂ ਤੇ ਮਾਲ ਆ।
ਪਿਓਰੀ ਆ। ਬੱਕਰਾ, ਬੱਕਰਾ ਜੀ ਇਹ ਪਾਠਾ।
ਪੱਠ ਹੈ ਜੀ
ਠੀਕ ਆ ਬਾਈ,
ਬਾਈ। 5 ਦੀ ਕਹਿੰਦਾ, ਮੈਂ 4 ਦੀ ਮਕਾਤੀ।
ਫੇਰ ਤਾਂ ਯਾਰ ਜਾਇਜ਼ ਹੀ ਲਾਇਆ, ਅੱਧ ਨਹੀਂ ਲਾਇਆ ਇਹਨੇ, ਨਹੀਂ ਤਾਂ ਅੱਧ ਹੀ ਲਾਉਂਦੇ ਹੁੰਦੇ ਆ।
ਜੈ ਜਾਂ ਮੈਂ ਗਲਤ ਨਹੀਂ ਮੁੱਲ ਆਖਿਆ, ਮੈਂ ਇਹਨਾਂ ਨੂੰ ਕੁਛ ਸਿਖਾਇਆ ਨਹੀਂ ਸਾਰੇ ਬੰਦਿਆਂ ਨੂੰ ਯਾਰ।
ਗੰਢੇ ਪੈਸੇ ਪ੍ਰਧਾਨ, ਨਾਲੇ ਐਮਐਲਏ ਬੰਦਾ ਕਿਤੇ ਕੰਮ ਧੰਦਾ ਆ ਜਾਂਦਾ 100 ਆ।
ਹਾਂ, ਲੈ ਫੜ ਆ, ਫੜਾ ਆ, ਰੱਖਣੇ ਪੈਸੇ ਚੈੱਕ ਕਰ ਲਾ।
ਚੱਕ ਬਈ, ਐ ਹੁੰਦੇ ਸੌਦੇ ਜੰਗੀ ਰਾਣਾ ਬੱਕਰਾ ਮੰਡੀ ਦੇ।
ਕਿੰਨੇ ਹੋ ਗਏ? ਤਿੰਨ ਆ, ਚੱਕ ਚਾਰ, ਉੱਥੇ ਲਿਖਾਈ ਕਰਾ ਜਾ, ਲੈ ਜਾ।
ਹਾਂ ਠੀਕ ਹੈ ਪ੍ਰਧਾਨ ਜੀ, ਓਕੇ ਆ ਕੰਮ।
ਹਾਂਜੀ, ਠੀਕ ਹੈ ਜੀ, ਓਕੇ ਜੀ।
ਲਾ ਵੀ ਪੱਠ ਵਿਖਾ ਦਈਏ ਤੁਹਾਨੂੰ, ਵੇਖੀ ਬਾਈ।
ਉਹ ਕੌਣ ਜਾਣਦਾ ਯਾਰ?
ਉੱਥੇ ਜਾੜੂ ਮੰਡੀ 'ਚ।
ਲਓ ਜੀ, ਆਹ ਪੱਠ।
ਹਾਂ,
ਠੀਕ ਆ ਜੀ, ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਆ ਜਾ। ਉਹ ਲਿਖਾਈ ਦੇ ਕਰਦਾਸ
ਨਹੀਂ ਯਾਰ, ਲਿਖਾਈ ਆਖਾ ਮੇਰੇ ਕੋਲ, ਉਹ ਆਪੇ ਦਊਂਗਾ।
ਤੂੰ ਬਾਈ ਜੀ, ਤੂੰ ਨਾ ਬੋਲ, ਤੇਰਾ ਕੰਮ ਨਹੀਂ ਸਾਡੇ ਨਾਲ।
ਓਏ ਨਾ ਬਾਈ, ਨਾ ਨਾ ਨਾ। ਲਓ ਜੀ, ਇੱਕ ਆ ਬਰਬਰੀ ਬੱਕਰੀ ਦਾ ਸੌਦਾ ਹੋਇਆ ਜੰਗੀ ਰਾਣੇ ਬੱਕਰਾ ਮੰਡੀ ਤੇ, ਤੇ ਆਹ ਬਾਈ ਦੀ ਆ। ਗਾਂਹ ਨੂੰ ਆ ਜਾ ਬਾਈ। ਤੇ ਬਾਈ ਜੀ, ਕਿਹੜਾ ਪਿੰਡ ਆਪਣਾ?
ਝੁੰਬਾ ਜੀ।
ਝੁੰਬਾ, ਜ਼ਿਲ੍ਹਾ ਬਠਿੰਡਾ।
ਹਾਂਜੀ,
ਤੇ ਕਿੰਨੇ ਨਗ ਲਿਆਇਆ ਬਾਈ ਅੱਜ?
ਇੱਕ ਹੀ ਲਿਆਈ ਸੀ।
ਹੋ ਗਿਆ ਸੌਦਾ? ਕਿਹੜੇ ਵੀਰ ਨਾਲ ਹੋਇਆ?
ਆ ਬਾਈ ਨਾ ਹੋਇਆ।
ਆਪਣੇ ਨਾਲ ਹੋਇਆ ਬਾਈ। ਤੇ ਬਾਈ ਦਾ ਨਾਮ ਮਨਪ੍ਰੀਤ ਆ ਨਾ, ਗਿੱਦੜਬਾਹਾ ਤੋਂ। ਤੇ ਪੈਸੇ ਦੇਤੇ ਬਾਈ? ਦੇ।
ਗੱਬਣ ਆਖੀ ਆ ਉਹ।
ਹਾਂ, ਗੱਭਣ ਕਿੰਨੇ ਚਿਰ ਦੀ ਹੈ ਬਾਈ ਇਹ?
ਗੱਬਣ 4.5 ਮਹੀਨੇ ਦੀ ਹੋ ਗਈ ਜੀ।
ਠੀਕ ਆ ਬਾਈ, ਆਉਂ ਨਾ ਗਰੰਟੀ ਹੋਣੀ ਚਾਹੀਦੀ ਹੈ ਗੱਭਣ ਦੀ, ਠੀਕ ਆ ਨਾ?
ਪਤਾ ਹੀ ਲੱਗ ਜੂਗਾ 4.5 ਸਾਢੇ ਚਾਰ ਦੀ ਨਾ, ਚਾਰ ਦੀ ਮੰਨ ਲੈ।
ਹਾਂ, ਚੱਲ ਚਾਰ ਦੀ 10-15 ਦਿਨਾਂ ਦਾ ਅੱਗਾ ਪਿੱਛਾ ਕੋਈ ਨਹੀਂ।
ਆਪਾਂ ਚਾਰ ਦੀ ਕਹਦੇ।
ਲਓ ਵੀ ਆਹ ਬੱਕਰੀ ਆ। ਕਿੰਨੇ ਦਾ ਹੋ ਗਿਆ ਸੌਦਾ ਬਾਈ?
6500।
ਠੀਕ ਆ, ਦਿਓ ਪੈਸੇ ਬਾਈ।
ਲੈ ਬਾਈ, 500 ਆ ਗਿਆ, ਲੈ ਗਿਣ ਲਾ।
ਨੇੜੇ ਹੋ ਜਾ ਬਾਈ, ਨਾਲ ਹੋ ਸਕਦਾ ਮਨਪ੍ਰੀਤ। ਲਓ ਬਾਈ, ਮਨਪ੍ਰੀਤ ਗਿੱਦੜਬਾਹਾ ਵਾਲੇ ਨੇ ਲਈ ਆ। ਤੇ ਲਿਖਾਈ ਤੂੰ ਕਰਾਉਣੀ ਆ 6500 ਦੇ ਵਿੱਚੋਂ? ਠੀਕ ਆ ਜੀ, ਠੀਕ ਆ। ਬਹੁਤ ਬਹੁਤ ਧੰਨਵਾਦ ਬਾਈ ਜੀ। ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਵਿਖਾਵਾਂਗੇ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ।
ਦੀ ਦਵਾ ਦੇ।
ਲਓ ਬਈ, ਆਹ ਬਾਈ ਬੱਕਰੇ ਲੈ ਕੇ ਆਇਆ ਦੋ ਜੰਗੀਰਾਣਾ ਬੱਕਰਾ ਮੰਡੀ ਦੇ ਉੱਤੇ। ਬਾਈ ਆਪਣੇ ਆ ਇਹ ਆਪਣੇ?
ਬਾਈ ਆ ਬਾਈ।
ਤੇ ਬਾਈ ਪਿੰਡ ਕਿਹੜਾ ਆਪਣਾ? ਗਿੱਦੜਬਾਹਾ। ਕੀ ਮੰਗਦੇ ਬਾਈ ਜੋੜੇ ਦਾ?
ਕਹਿੰਦਾ ਯਾਰ ਮੈਂ ਕਿਹਾ 6500 ਰੁਪਏ ਦੇ ਦੇਣਾ ਯਾਰ। ਉਹ ਇੰਟਰਵਿਊ ਲੈਣ ਦੇ ਪਹਿਲਾਂ ਉਹਦੀ ਵਿੱਚ ਬੋਲਣ ਲੱਗ ਪੈਣਾ।
ਕੀ ਮੰਗਿਆ ਕੀ ਹੈ ਬਾਈ?
ਇਹਦਾ 15,000 ਮੰਗਿਆ।
ਜੋੜੇ ਦਾ। ਠੀਕ ਹੈ ਯਾਰ। ਲਾਇਆ ਕੀ ਹੈ ਬਾਈ ਸਤਪਾਲ?
ਮੈਂ ਯਾਰ 6 ਲਾਇਆ ਸੀ, ਮੈਂ 6500 ਦੇ ਪਾ ਲੈਨੇ ਆ।
ਇਹ ਕਹਿੰਦਾ ਮੈਨੂੰ 75 ਲੱਗਿਆ, 75 ਦੇ ਦੇ ਦਿੰਦਾ ਯਾਰ ਬਾਈ ਰੋਲ ਨਹੀਂ।
ਨਹੀਂ ਆਖਿਆ।
ਅੰਬਿਆ ਬਾ, ਮੈਂ ਤਾਂ ਪੂਰੇ ਪੈਸੇ ਲੱਗਣਗੇ ਇੰਨੇ ਬਾਅਦ, ਇਦੋਂ ਬਾਅਦ ਪੈਸੇ ਨੀ ਲੱਗਦੇ।
ਬੋਣੀ ਕਰਨੀ।
ਤੂੰ ਯਾਰ ਕਿਹੜਾ 7500 ਵਾਲਾ ਪਹਿਲਾਂ ਪਲਾ ਉਹਨੂੰ ਪੱਗੇ ਲਿਆ ਪਾਉਣ।
ਭਰਾ ਕਰਾ ਦੇ।
ਉਹ ਐਮਐਲਏ।
ਆ ਯਾਰ।
ਐਮਐਲਏ।
ਐਮਐਲਏ ਹੈ ਬਸ ਫਿਰ ਪੈ ਗਏ ਬਸ ਉਹਨੂੰ।
ਲੈਣੇ ਮੈਂ 6500 ਦੇ ਬੱਕਰੇ ਲੈਣੇ ਆ, 6500 ਦੇ ਲੈਣੇ ਆ।
ਸਾਈ ਵੀ ਨਾ ਪੂਰੇ ਫੜਾ ਮੈਨੂੰ,
6500 ਲੈਣੇ ਆ।
ਹਾਂ, ਚੱਲੀ ਜਾਂਦੀ ਆ।
ਪੈਂਦੀ।
ਬਾਈ ਮੂੰਹ ਤੇ ਕਰ ਲੈ।
ਉਹ ਭਰਾ 6500 ਨਹੀਂ ਦੇਣੇ ਬਾਈ ਯਾਰ, 6500 ਨਹੀਂ ਦੇਣੇ।
ਪੂਰੇ 7 ਦੇ ਹੋ ਗਏ।
ਉਹ ਨਹੀਂ ਯਾਰ, ਕਿਉਂ ਮੁੱਠੀਆਂ ਪਾਉਣੇ ਨੇ ਯਾਰ? ਨਹੀਂ ਬਾਈ, ਨਹੀਂ।
ਉਹ ਫੜ ਫੜ।
ਨਹੀਂ।
ਅੰਬੇ ਖੜ ਜਾ ਇੱਕ ਮਿੰਟ।
ਨਹੀਂ ਯਾਰ, ਨਹੀਂ।
ਫੜ ਲੈ ਬਾਈ ਯਾਰ।
ਨਹੀਂ
ਲੱਗਣੇ।
7 ਦੇ ਬਾਈ ਹੋ ਗਏ ਯਾਰ, ਲਿਖਾਈ ਕਰਾ ਦੇ।
ਰੱਖ ਲਾ, ਰੱਖ ਲਾ ਯਾਰ।
7 ਦੇ ਹੋ ਗਏ।
ਨਹੀਂ ਯਾਰ।
ਉਹ ਦਰਦਾ ਹੱਥ ਰੱਖ ਲਈ, ਹੁਣ ਨਹੀਂ ਫਿਰ ਦੁਬਾਰਾ ਲੱਗਦੇ ਫਿਰ ਬਸ।
ਲਿਖਾਈ ਅਸੀਂ ਕਰਾ 7500 ਦੇ ਹੋ ਗਏ ਯਾਰ।
ਪੈ ਗਏ ਤੇ ਲਿਖਾਈ ਵੀ
400 ਤੂੰ ਦੇ ਦੀ ਜਾਂ 7.5 ਲੈਣੀ ਪੂਰਾ ਹੀ 7500 ਹੀ ਲੈਣੀ ਤੂੰ ਦੇ ਦੀ ਲਿਖਾਈ।
ਉਹਦਾ ਭੱਜ ਗਿਆ 7500 ਵਾਲਾ ਬਾਈ, ਇਹ ਮੁੜ ਕੇ ਹਰਖ ਚ ਲਾ ਜਾਂਦਾ ਹੁੰਦਾ ਅਗਲਾ।
ਉਹ ਲਾ ਜਾਂਦਾ ਫਿਰ ਕੀ ਹੁੰਦਾ ਯਾਰ ਇਹਨੂੰ।
ਸੋਹਣਿਆ
7000 ਦੀ ਚਾਰਜ ਲੈਣੀ ਲਿਖਾਈ ਉਹ।
ਮੇਰੀ ਗੱਲ ਸੁਣ ਲਾ, ਲਿਖਾਈ ਕਿਵੇਂ ਕਰੀਏ ਤੂੰ?
ਲਿਖਾਈ।
ਲਿਖਾਈ ਆ ਦੋ ਆਦੀ 6500 ਰੁਪਏ ਦੇ ਦਿੰਦੇ ਯਾਰ।
ਨਹੀਂ ਬਾਈ।
ਹਾਂ।
7 ਚ ਲਿਖਾਈ ਨੇ।
ਬਾਈ ਯਾਰ 7000
ਲਿਖਾਈ 7 ਬਲ ਕਰਾਓ।
ਲੈ ਬਈ ਠੀਕ ਹੈ, ਫਿਰ ਤੇ ਰੋਜ਼।
ਫੇਰ 75 ਹੋ ਗਏ।
ਉਹ ਵੇ ਅੱਗੇ ਤੇਰੇ ਸਹੀ ਵੇਗੇ, ਜੇ ਆਥਣ ਤਾਂ ਹੀ ਖੜਨਾ ਫਿਰ ਤੇਰੀ ਮਰਜ਼ੀ ਆ ਵੀਰੇ ਯਾਰ।
ਜਾਂਦੇ ਆ।
ਤੋਰੀ ਫਿਰੇਗਾ ਇਹਨਾਂ ਨੂੰ, ਮੈਂ ਦੱਸਦਾ ਮੈਂ ਤੈਨੂੰ।
ਫਿਰ ਇਹਨੂੰ ਤਾਂ ਕਿੱਦਾਂ
ਲੈ ਪੈਸੇ ਦੇ ਬਾਈ, ਪੈਸੇ ਦੇ।
ਚਾ ਪੈਸੇ ਗਿਣ ਯਾਰ।
ਇਹਨੂੰ ਫੜੀ ਜਾਂਦਾ ਪਿੱਛੇ ਮੁੜ ਕੇ ਉਹਨੂੰ ਫੜਾ।
ਪੈਸੇ ਦੇ, ਪੈਸੇ ਦਿੰਦਾ ਉਹ।
ਠੀਕ ਹੈ।
ਨਹੀਂ ਨਹੀਂ ਯਾਰ।
ਉਹ ਠੀਕ ਆ ਭਰਾ।
ਉਹ ਇਹ ਕਿੰਨੇ ਦੇ ਆਣਾ, ਇਹ ਤਾਂ ਪੁੱਛ ਲਓ। ਇਹ 7500 ਦੇ ਪੂਰੇ।
ਫਿਰ ਲਿਖਾਈ ਇਹ ਕਰਾ ਦੇ ਫਿਰ ਬਸ।
7500 ਨੂੰ ਫੜਾ।
ਓਏ ਆਦਾ ਪਿਆ ਸੌਦਾ ਤੁਹਾਡਾ ਯਾਰ।
7500 ਦੇ ਬਾਈ ਯਾਰ।
ਬਾਈ ਉਹ 75 ਦੇ ਪੈ ਗਏ, ਗੱਲ ਸੁਣ ਲਾ।
7500 ਦੇ ਪੈ ਗਏ।
ਪੈ ਗਏ।
ਗਰਲਾਲ।
ਜੇ 7000 ਨੂੰ ਦੇ ਕੇ ਤੇ ਲਿਖਾਈ ਉਹ ਕਰਾਉਂਦਾ।
ਤੇ 75 ਦੇ ਤੇ ਪੈ ਗਏ।
7500 ਦੇ ਚੱਲ ਇਹ 7500 ਲੈ ਲਿਖਾਈ ਕਰਾ ਲੈ।
ਪੈ ਗਏ ਉਹਨੂੰ।
ਕਿਹਾ ਸੀ ਇਹਨਾਂ ਨੇ 500 ਪਾਤਾ।
ਮੈਂ ਗੁੱਸੇ ਨਾਲ ਲੱਗ ਗਿਆ, ਮੈਨੂੰ ਯਾਰ ਰਾਹ ਹੀ ਨਹੀਂ ਦਿੰਦਾ ਪਿਆ ਪਿਆ।
ਉਹ
15,000 ਮੰਗਿਆ, 15 ਦਾ
ਐ ਤਾਂ ਮੂੰਹ ਕਰ ਲੈ।
ਨਹੀਂ
ਓਏ ਇੱਧਰ ਸੁਣ, ਨਹੀਂ ਆ ਤੇਰਾ ਦੁਸ਼ਮਣ ਹੈ।
ਨਹੀਂ ਨਹੀਂ।
ਤੇਰਾ ਗਵਾਂਢੀ ਦੁਸ਼ਮਣ ਹੈ ਤੇਰਾ।
ਕੱਲ ਦਾ ਹੀ ਫਿਰਦਾ ਯਾਰ।
ਉਹ ਕੋਈ ਤੇਰਾ ਫਾਇਦਾ ਹੀ ਕਰਦਾ ਵੀ ਮੰਡੀ ਦੇ ਨਾਲ ਆਇਆ, ਕੋਈ ਮੱਤ ਹੀ ਦਿੰਦਾ।
7000 ਰੁਪਏ ਦੇ ਦੇ ਬਾਈ ਯਾਰ।
ਪੈਸੇ ਨਾ ਫੜਾ ਲੈ ਤੂੰ। ਉਹ ਜਹਾਜ਼ ਕਹਿੰਦੀ ਬਾਅਦ ਚ ਵੇਖ।
ਉਹ ਜਹਾਜ਼ ਆ ਗਿਆ ਵੀ, ਜਹਾਜ਼ ਵਿਖਾਉਣੇ ਆ ਤੁਹਾਨੂੰ ਵੀਡੀਓ ਦੇ ਵਿੱਚ। ਵੇਖ ਸਕਦੇ ਆ ਤੁਸੀਂ, ਜਹਾਜ਼ ਜਾ ਰਿਹਾ ਇਹ ਮੰਡੀ ਦੇ ਉੱਪਰ ਦੀ।
ਤੈਨੂੰ ਘੱਟਾ ਪਾਉਣੇ, ਤੈਨੂੰ ਘਾਟਾ ਪਾਉਣਾ, ਮੈਨੂੰ ਪਤਾ ਹੈ,
ਆ ਬੱਕਰੀਆਂ ਵੇਖਣ ਆਇਆ, ਟਾਈ ਮਾਰਦਾ ਬੱਕਰੀਆਂ ਦੀ।
ਬੱਕਰੀ ਮੰਡੀ ਤੇ ਆਇਆ ਜਹਾਜ਼।
ਤੈਨੂੰ ਘਾਟਾ ਪਾਉਣਾ। ਬਾ ਹੋਲੀ ਦਾ ਕਰਕੇ ਮੈਂ ਟੱਪ ਜਾਣਗੇ, ਉਸ ਤੋਂ ਟੱਪ ਜਾਂਦੇ ਪੈਸੇ ਲੈ ਕੇ ਤੁਰਿਆ ਫਿਰੇਂਗਾ ਇਹਨਾਂ ਨੂੰ।
ਟਰਾਈ ਮਾਰਦਾ।
ਫੜ ਲਾ ਫੜ ਲਾ, ਕਰ ਦਿਓ ਇੱਕ ਪਾਸਾ ਕਰ ਦਿਓ ਬਸ ਠੀਕ ਆ।
ਬਾ ਕਰਤਾ ਬਈ।
ਹੋਰ ਕੀ ਯਾਰ, 500 ਠੋਕਦਾ ਐਵੇਂ।
500 ਫਿਰ ਐਵੇਂ ਆ, ਇਹਦੇ ਪਿੰਡ ਦਾ ਬੰਦਾ ਸੀ ਤਾਂ ਠੋਕਿਆ ਉਹਨੇ 500।
500 ਇਕੱਠਾ।
ਪਿੰਡ ਦੇ ਦੀ ਪਿੰਡ ਦਾ ਕਰੂਗਾ ਹੀ, ਹੋਰ ਤੇਰੀ ਥੋੜੀ ਕਰਾਊਗਾ ਉਹ।
ਕਿਉਂ ਵਿੱਚ ਵੜਦਾ ਯਾਰ, ਵੀਡੀਓ ਬਣੀ ਜਾਂਦੀ ਐ।
1 ਕਰੋੜ ਹੋਰ ਦੇ ਬਾਈ।
ਹਾਂ, ਕਿਵੇਂ ਬੋਲਦਾ
ਕਿਵੇਂ ਦੇ?
ਲਿਖਾਈ ਕਰਾ ਦੂ ਬਸ।
ਕਿਵੇਂ ਕੀ ਕਰ ਦੇਗਾ ਤੂੰ?
ਕੌਣ ਲਿਖਾਈ ਮੈਂ ਕਰਵਾ ਦੂੰਗਾ ਉਹਨੂੰ ਆਪੇ।
ਬਸ ਠੀਕ ਹੈ, ਚੱਲ ਬਸ, ਚੱਲ ਠੀਕ ਹੈ ਬਾਈ,
ਆ ਛੱਡ ਕੇ ਗੱਲ ਕਰ।
ਸਾਰਾ ਪਿੰਡ ਦਾ ਉਹੀ ਗੱਲ ਤੇਰੇ ਵਾਲੀ।
ਫੜ ਲੈ ਬਾਈ, ਫੜ ਲੈ ਬਸ, ਲਿਖਾਈ ਬਸ ਕਰਦਾ ਰੱਖ ਲੈ ਬਸ ਤੂੰ।
ਲਓ ਵੀ ਬਾਈ ਆ, ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਸਾਡੇ ਆਖੇ ਲੱਗਿਆ ਤੂੰ, ਬਾਈ ਰੁਲਦੂ ਦੇ ਆਖੇ ਲੱਗਿਆ ਤੇ
ਲਿਖਾਈ ਕਰਾਂਗੇ
ਉਹ 400
ਹਾਂ
ਕੇ ਸੌਦਾ ਹੋਇਆ।
ਪੈ ਗਿਆ, 400 ਪੈ ਗਿਆ ਲਿਖਾਈ ਕਰਨ ਨੂੰ।
ਸਹੀ ਹੋ ਗਿਆ, ਬਹੁਤ ਵਧੀਆ ਹੋ ਗਿਆ। ਬੱਕਰੇ ਵਿਖਾ ਦਿੰਨੇ ਆ ਤੁਹਾਨੂੰ ਹੁਣ।
ਕਰ ਦੇ ਬਾਈ ਬਣ ਕੇ।
10।
ਲਓ ਵੀ ਮਿੱਤਰੋ, ਆਹ ਬੱਕਰੇ ਸੀ ਦੋਵੇਂ 7500 7000 ਦੇ ਹੋਏ ਆ ਤੇ ਲਿਖਾਈ ਸਤਪਾਲ ਨੇ ਕਰਾਉਣੀ ਹੈ ਕਵਰ ਵਾਲੀ ਵਾਲੇ ਨੇ। ਤੇ ਆ ਬਾਈ ਆਇਆ ਮੰਡੀ ਤੇ, ਬੱਕਰਾ
ਨਹੀਂ 100 ਚੱਲ ਬਈ 10
ਉਹ 50 ਦੇ ਦੇ ਤਾਂ ਜਬਰ ਤੂੰ 100 ਟਕਾ ਪਿੰਡ ਵਾਲੇ ਕਰ ਦਿੰਦਾ।
ਮੰਡੀ ਤੇ ਵੇਖਣ ਮੰਡੀ।
ਨਹੀਂ ਬਾਈ, ਧੱਕਾ ਲਿਖਾਈ ਹੁੰਦੀ ਆਪਣੇ। ਉਹ ਬਾਈ ਛੋੜ ਆਪਣੇ 5 ਰੁਪਏ,
ਖੁੱਲੇ ਦੇ ਦੇ,
50 ਰੁਪਏ ਦੇ ਯਾਰ, 50 ਰੁਪਏ ਦੇ, ਮੈਂ ਤੈਨੂੰ 50 ਰੁਪਏ।
ਨਿਬੜ ਗਿਆ ਬਾਈ ਪੈਸਿਆਂ ਦਾ ਹੁਣ।
ਨਿਬੜ ਗਿਆ, ਨਿਬੜ ਗਿਆ ਬਾਈ, ਨਿਬੜ ਗਿਆ।
ਬੋਤਲ ਅਸੀਂ ਵੀ ਲਵਾਂਗੇ ਨਾ।
ਇਹ ਕਰ ਗਿਆ ਰੁਲਦੂ ਪਿੰਡ ਦੇ ਦੀ ਬਈ ਅੱਜ।
ਕਰ ਜਾ, ਕਰ ਜਾ, ਕਰਾ।
ਕਰ ਗਿਆ ਬਈ, ਕਰ ਗਿਆ, ਇਸ ਗੱਲ ਦਾ
ਹਾਂ,
ਆਇਆ ਕਰ ਗਿਆ ਬਈ।
ਉਹ ਬਾਈ ਹੈ ਨਹੀਂ ਬਾਈ ਕੁਛ ਵਿੱਚ ਉਹਨਾਂ ਦੇ, ਉਹ ਵੀ ਨਹੀਂ ਵਿੱਚ ਇਹਨਾਂ ਦੇ।
ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਵਿਖਾਵਾਂਗੇ ਦੋਸਤੋ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ।